ਬੱਚਿਆਂ ਦੇ ਆਪਸ ਵਿੱਚ ਹੀ ਉਹਨਾਂ ਦੇ ਰਿਸ਼ਤੇ ਵੀ ਬਣਨਗੇ, ਉਹਨਾਂ ਨੂੰ ਇੱਕ ਦੂਜੇ ਦੂਜੇ ਸੈਕਸ ਪ੍ਰਤੀ ਉਹਨਾਂ ਦੀ ਅਟਰੈਕਸ਼ਨ ਵੀ ਹੋਊਗੀ। ਇਹ ਕੁਦਰਤੀ ਵਰਤਾਰਾ ਹੈਗਾ ਤੇ ਇਹ ਇਹਨੂੰ ਕੁਛ ਲੁਕਾਉਣ ਵਾਲੀ ਗੱਲ ਨਹੀਂ ਹੈਗੀ ਹੈ। ਬੰਦਸ਼ਾਂ ਲਾਣੀਆਂ, ਦਹਿਸ਼ਤ ਜਿਹੜਾ ਮਾਹੌਲ ਬਣਾਉਣਾ ਹੈਗਾ, ਜਾਂ ਉਹਨਾਂ ਦੇ ਰਿਸ਼ਤੇਦਾਰਾਂ ਤੱਕ, ਮਾਪਿਆਂ ਤੱਕ ਜਾਂ ਉਹਨਾਂ ਦੇ ਹਮਾਇਤੀਆਂ ਤੱਕ, ਮਤਲਬ ਉਹਨਾਂ ਨੂੰ ਧਮਕੀਆਂ ਦੇਣੀਆਂ, ਇਹ ਗਲਤ ਹੈ। ਸਮਾਜ ਨੂੰ ਖੁੱਲ੍ਹਦਿਲੀ ਅਪਣਾਉਣੀ ਚਾਹੀਦੀ ਹੈਗੀ ਹੈ। ਇਹ ਠੀਕ ਹੈ ਕਿ ਬੱਚਿਆਂ ਨੂੰ ਆਪਣਾ ਪਾਰਟਨਰ ਚੁਣਨ ਵਿੱਚ ਮਦਦ ਕਰਨੀ ਚਾਹੀਦੀ ਹੈ। ਜੇ ਉਹ ਉਹਨਾਂ ਨੂੰ ਲੱਗਦਾ ਕਿ ਵੀ ਇਹ ਪਾਰਟਨਰ ਠੀਕ ਨਹੀਂ, ਤਾਂ ਉਸ ਉੱਤੇ ਮਾਪੇ ਦਖਲ ਵੀ ਦੇ ਸਕਦੇ ਆ।
D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਪਿੰਡਾਂ ਦੇ ਵਿੱਚ ਪੰਚਾਇਤਾਂ ਵੱਲੋਂ ਮਤੇ ਲਿਆਂਦੇ ਗਏ ਨੇ ਵੀ ਲਵ ਮੈਰਿਜ ਨੂੰ ਲੈ ਕੇ ਜੇਕਰ ਮੁੰਡਾ ਕੁੜੀ ਕੋਈ ਲਵ ਮੈਰਿਜ ਕਰਾਉਂਦੇ ਨੇ, ਭੱਜ ਕੇ ਵਿਆਹ ਕਰਾਉਂਦੇ ਨੇ, ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ, ਪਿੰਡ ਦੇ ਵਿੱਚ ਸੰਬੰਧ ਤੋੜ ਦਿੱਤੇ ਜਾਣਗੇ। ਤੇ ਦੂਜੇ ਪਾਸੇ ਗੱਲ ਕਰਦੇ ਹਾਂ ਡਾਕਟਰ ਧਰਮਵੀਰ ਗਾਂਧੀ, ਜੋ ਕਿ ਐਮਪੀ ਨੇ ਪਟਿਆਲਾ ਤੋਂ, ਉਹ ਕੁੜੀ ਮੁੰਡਿਆਂ ਦੇ ਹੱਕ ਦੇ ਵਿੱਚ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਹਰੇਕ ਨੂੰ ਆਪਣਾ ਜੀਵਨ ਸਾਥੀ ਚੁਣਨ ਦਾ ਅਧਿਕਾਰ ਹੋਣਾ ਚਾਹੀਦਾ ਹੈ।
ਦੇਖੋ, ਮੈਂ ਇਸ ਗੱਲ ਦੇ ਖਿਲਾਫ ਹੈਗਾ। ਬੱਚਿਆਂ ਨੂੰ, ਮੁੰਡੇ ਹੋਣ ਕੁੜੀਆਂ ਹੋਣ, ਉਹਨਾਂ ਨੂੰ ਆਪਣੇ ਜਦੋਂ ਉਹ ਬਾਲਗ ਹੋ ਜਾਂਦੇ ਹੈਗੇ ਆ ਤਾਂ ਉਹਨਾਂ ਨੂੰ ਆਪਣਾ ਜੀਵਨ ਸਾਥੀ ਚੁਣਨ ਦਾ ਅਧਿਕਾਰ ਹੈਗਾ। ਇਹ ਇੱਕ ਮਨੁੱਖੀ ਅਧਿਕਾਰ ਵੀ ਹੈ, ਸੰਵਿਧਾਨਿਕ ਅਧਿਕਾਰ ਵੀ ਹੈ, ਜਮਹੂਰੀ ਅਧਿਕਾਰ ਵੀ ਹੈਗਾ। ਇਸ ਹੱਕ ਦੀ ਕਿਸੇ ਨੂੰ ਵੀ ਦਬਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ ਹੈਗੀ ਹੈ। ਬਾਕੀ ਜਿਹੜੇ ਨਵੇਂ ਵਰਤਾਰੇ ਹੈਗੇ ਹੈ ਜਾਂ ਸਮਾਜਿਕ ਸੋਚ ਹੈਗੀ ਹੈ, ਇਹ ਸਮੇਂ ਦੇ ਹਾਣ ਨਾਲ ਨਹੀਂ ਚੱਲਦੀ, ਸਮੇਂ ਤੋਂ ਪਿੱਛੇ ਚੱਲਦੀ ਹੁੰਦੀ ਹੈਗੀ ਹੈ। ਇਸ ਮੁਲਕ ਵਿੱਚ ਸਤੀ ਪ੍ਰਥਾ ਵੀ ਚੱਲਦੀ ਰਹੀ ਹੈ, ਉਦੋਂ ਵੀ ਲੋਕੀ ਹਾਮੀ ਕਰਦੇ ਹਮਾਇਤੀ ਹੁੰਦੇ ਸੀਗੇ। ਕੁੜੀਆਂ ਨੂੰ ਸਕੂਲ ਪੜ੍ਹਨ ਨਹੀਂ ਭੇਜਿਆ ਜਾਂਦਾ, ਉਦੋਂ ਵੀ ਲੋਕੀ ਹਮਾਇਤੀ ਹੁੰਦੇ ਸੀਗੇ। ਵਿਧਵਾ ਨੂੰ ਵਿਆਹ ਨਹੀਂ ਕਰਨ ਦਿੰਦੇ, ਉਦੋਂ ਵੀ ਲੋਕੀ ਹਮਾਇਤੀ ਹੁੰਦੇ ਸੀਗੇ। ਗਰਭਪਾਤ, ਕੁੜੀਆਂ ਤੋਂ ਜਿਹੜੀ ਭਰੂਣ ਹੱਤਿਆ ਵੀ ਚੱਲਦੀ ਰਹੀ ਹੈ ਇੱਥੇ, ਉਹਨੂੰ ਵੀ ਸਮਾਜਿਕ ਸਹਿਮਤੀ ਮਿਲਦੀ ਰਹੀ ਹੈਗੀ ਹੈ। ਇਸ ਜਾਤ ਪਾਤ ਨੂੰ ਸਮਾਜਿਕ ਸਹਿਮਤੀ ਮਿਲੀ ਹੋਈ ਹੈ। ਸੋ ਬਹੁਤ ਕੁਛ ਹੈ ਸਮਾਜ ਜਿਹੜੀ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੂੰ ਸਮਾਜਿਕ ਸਹਿਮਤੀ ਮਿਲੀ ਹੋਈ ਹੈ, ਜਿਹੜੀਆਂ ਜਾਇਜ਼ ਨਹੀਂ ਹੈਗੀਆਂ। ਇਸੇ ਤਰ੍ਹਾਂ ਮੁੰਡੇ ਕੁੜੀਆਂ ਦਾ ਜੇ ਵਿੱਦਿਆ ਦਾ ਪਸਾਰਾ ਹੋਊਗਾ, ਚਾਨਣ ਦਾ ਪਸਾਰਾ ਹੋਊਗਾ, ਸਮਾਜ ਆਪਸ ਵਿੱਚ ਘੁਲ ਮਿਲੂਗਾ, ਦੁਨੀਆ ਅੱਗੇ ਤੁਰੂਗੀ, ਤਾਂ ਇਹ ਰਿਸ਼ਤਾ ਜਿਹੜੇ ਰਿਸ਼ਤੇ ਬਣਨੇ, ਨੇੜ ਨੇੜਤਾਵਾਂ ਹੋਣੀਆਂ ਜਾਂ ਮੁਹੱਬਤ ਹੋਣੀ, ਪਿਆਰ ਹੋਣੇ, ਵਿਆਹ ਹੋਣੇ, ਇੱਕ ਵਰਤਾਰਾ ਹੈਗਾ ਜਿਹੜਾ ਕਿ ਵੇਖਣ 'ਚ ਕਾਫੀ ਸਾਹਮਣੇ ਆ ਰਿਹਾ ਹੈਗਾ ਤੇ ਹੋਰ ਜ਼ੋਰ ਨਾਲ ਸਾਹਮਣੇ ਆਊਗਾ। ਸਮਾਜ ਦਾ ਆਪਣਾ ਇਹਦੇ ਵਾਸਤੇ ਆਪਣੇ ਨੂੰ ਤਿਆਰ ਕਰਨਾ ਚਾਹੀਦਾ। ਇਹਦੇ ਵਾਸਤੇ ਸਮਾਜ ਨੂੰ ਖੁੱਲ੍ਹਦਿਲੀ ਅਪਣਾਉਣੀ ਚਾਹੀਦੀ ਹੈਗੀ ਹੈ। ਇਹ ਠੀਕ ਹੈ ਕਿ ਬੱਚਿਆਂ ਨੂੰ ਆਪਣਾ ਪਾਰਟਨਰ ਚੁਣਨ ਵਿੱਚ ਮਦਦ ਕਰਨੀ ਚਾਹੀਦੀ ਹੈ। ਜੇ ਉਹ ਉਹਨਾਂ ਨੂੰ ਲੱਗਦਾ ਕਿ ਵੀ ਇਹ ਪਾਰਟਨਰ ਠੀਕ ਨਹੀਂ, ਤਾਂ ਉਸ ਉੱਤੇ ਮਾਪੇ ਦਖਲ ਵੀ ਦੇ ਸਕਦੇ ਆ, ਪਰ ਬੱਚਿਆਂ ਨੂੰ ਅਧਿਕਾਰ ਹੀ ਨਾ ਦਿਓ ਜਾਂ ਉਹਨਾਂ ਦੇ ਮਤਲਬ ਇੰਨੀ ਬੰਦਿਸ਼ ਲਾਓ ਕਿ ਉਹ ਡਰਦੇ ਮਾਰੇ, ਬਾਈਕਾਟ ਦੇ ਮਾਰੇ ਜਾਂ ਇੱਦਾਂ ਦੀ ਦਹਿਸ਼ਤ ਵਾਲਾ ਮਾਹੌਲ ਜਿਹੜਾ ਕਾਇਮ ਕਰਨਾ ਇਹ ਸਮਾਜ ਵੱਲੋਂ, ਉਹ ਮੈਂ ਉਹਨੂੰ ਗਲਤ ਸਮਝਦਾ।
ਡਾਕਟਰ ਸਾਹਿਬ, ਲੱਗਦਾ ਵਿਦੇਸ਼ਾਂ ਦੇ ਵਿੱਚ ਵੀ ਬਿਲਕੁਲ ਖੁੱਲ੍ਹੇਆਮ ਜਿਹੜਾ ਤਰੀਕਾ ਹੈਗਾ, ਲੱਗਦਾ ਕਿ ਪੰਜਾਬ ਦੇ ਵਿੱਚ ਇਸ ਤਰੀਕੇ ਦਾ ਕੋਈ ਮਾਹੌਲ ਹੋਣਾ ਚਾਹੀਦਾ ਕਿ ਤਾਂ ਕਿ ਬੱਚੇ ਡਰ ਦੇ ਮਾਹੌਲ ਦੇ ਵਿੱਚ ਨਾ ਇਸ ਤਰ੍ਹਾਂ ਰਹਿਣ ਤੇ ਗਲਤ ਕਦਮ ਨਾ ਚੁੱਕਣ?
ਬਿਲਕੁਲ ਬਿਲਕੁਲ, ਬੱਚਿਆਂ ਨੂੰ ਦੇਖੋ ਜਿਸ ਤਰ੍ਹਾਂ ਜਿਸ ਤਰ੍ਹਾਂ ਦੀ ਹੁਣ ਉਹਨਾਂ ਦੇ ਹਮਾਇਤੀਆਂ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਉਹਨਾਂ ਦੇ ਮਾਪਿਆਂ ਨੂੰ ਤੱਕ ਜਿਹੜੀ ਜਿਹੜਾ ਇੱਕ ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਪੰਚਾਇਤਾਂ ਨੂੰ ਚਾਹੀਦਾ ਹੈਗਾ, ਪਿੰਡ ਦੇ ਮੋਹਤਬਰ ਸੱਜਣਾਂ ਨੂੰ ਚਾਹੀਦਾ ਕਿ ਇਹ ਮਾਹੌਲ ਨੂੰ ਖਤਮ ਕਰਕੇ ਇੱਕ ਅਜਿਹਾ ਮਾਹੌਲ ਕਾਇਮ ਕੀਤਾ ਜਾਵੇ ਜਿਸ 'ਚ ਬੱਚੇ ਆਪਣੇ ਜੋ ਆਪਣਾ ਜੋ ਇਜ਼ਹਾਰ ਹੈਗਾ ਆਪਣੇ ਖਿਆਲਾਤ ਦਾ, ਆਪਣੇ ਵਿਚਾਰਾਂ ਦਾ ਜਾਂ ਆਪਣੇ ਪ੍ਰਗਟਾਓ ਦਾ ਕਰ ਸਕਣ ਤੇ ਇੱਕ ਜਮਹੂਰੀ ਮਾਹੌਲ 'ਚ ਲੋਕੀ ਵਿਚਰ ਸਕਣ। ਤੇ ਜਿਹੜੀ ਨਵਾਂ ਸਮਾਜ ਜੋ ਸਾਹਮਣੇ ਆ ਰਿਹਾ ਹੈਗਾ, ਜੋ ਨਵੇਂ ਵਿਕਾਸ ਦੇ ਜੋ ਜੋ ਸੱਦੇ ਨਵੇਂ ਖੁੱਲ੍ਹ ਰਹੇ ਹੈਗੇ ਆ, ਜੇ ਪਟਿਆਲਾ ਤੇ ਸੰਗਰੂਰ ਦੇ ਵਿਚਕਾਰ ਸੱਤ ਕਾਲਜ ਹੈਗੇ ਆ, ਨਰਸਿੰਗ ਕਾਲਜ ਹੈਗੇ ਆ, ਫਿਜ਼ੀਓਥੈਰੇਪੀ ਦੇ ਕਾਲਜ ਆ, ਇੰਜੀਨੀਅਰਿੰਗ ਕਾਲਜ ਹੈਗੇ ਆ, ਤਾਂ ਹਜ਼ਾਰਾਂ ਬੱਚੇ ਦੇ ਰੋਜ਼ ਪੜ੍ਹਨ ਪੜ੍ਹਨ ਆਉਣਗੇ ਪਿੰਡਾਂ ਵਿੱਚੋਂ। ਬੱਚਿਆਂ ਨੂੰ ਘਰ ਤਾਂ ਬਿਠਾ ਨਹੀਂ ਸਕਦੇ, ਤੇ ਬੱਚਿਆਂ ਦੇ ਆਪਸ ਵਿੱਚ ਹੀ ਉਹਨਾਂ ਦੇ ਰਿਸ਼ਤੇ ਵੀ ਬਣਨਗੇ, ਉਹਨਾਂ ਨੂੰ ਇੱਕ ਦੂਜੇ ਦੂਜੇ ਸੈਕਸ ਪ੍ਰਤੀ ਉਹਨਾਂ ਦੀ ਅਟਰੈਕਸ਼ਨ ਵੀ ਹੋਊਗੀ। ਇਹ ਕੁਦਰਤੀ ਵਰਤਾਰਾ ਹੈਗਾ ਤੇ ਇਹ ਇਹਨੂੰ ਕੁਛ ਲੁਕਾਉਣ ਵਾਲੀ ਗੱਲ ਨਹੀਂ ਹੈਗੀ ਹੈ। ਤੇ ਉਹਦੇ 'ਚ ਜੇ ਜੇਕਰ ਦਿੱਕਤਾਂ ਕੋ ਆਉਣੀਆਂ ਹੈਗੀਆਂ ਜਾਂ ਕੋਈ ਤੁਹਾਨੂੰ ਲੱਗਦਾ ਕਿ ਪਿੰਡ ਦੇ ਵਿੱਚ ਹੀ ਨਹੀਂ ਹੋਣਾ ਚਾਹੀਦਾ ਹੈਗਾ, ਤਾਂ ਉਹਨੂੰ ਸਮਝਾ ਬੁਝਾ ਕੇ ਉਹਦੇ ਹੋਰ ਤਰੀਕੇ ਵਿੱਚ ਕੱਢੇ ਜਾ ਸਕਦੇ। ਬੰਦਸ਼ਾਂ ਲਾਣੀਆਂ, ਦਹਿਸ਼ਤ ਜਿਹਦਾ ਮਾਹੌਲ ਬਣਾਉਣਾ ਹੈਗਾ, ਜਾਂ ਉਹਨਾਂ ਦੇ ਰਿਸ਼ਤੇਦਾਰਾਂ ਤੱਕ, ਮਾਪਿਆਂ ਤੱਕ ਜਾਂ ਉਹਨਾਂ ਦੇ ਹਮਾਇਤੀਆਂ ਤੱਕ, ਮਤਲਬ ਉਹਨਾਂ ਨੂੰ ਧਮਕੀਆਂ ਦੇਣੀਆਂ, ਇਹ ਗਲਤ ਹੈ, ਗੈਰ ਜ਼ਰੂਰੀ।
ਤੁਹਾਨੂੰ ਲੱਗਦਾ ਕਿ ਕੁਝ ਹੋਰ ਵੀ ਖੁੱਲ੍ਹਾਂ ਬੱਚਿਆਂ ਨੂੰ ਮਿਲਣੀਆਂ ਚਾਹੀਦੀਆਂ ਜਿਹੜੀਆਂ ਜਾਇਜ਼ ਹੋਣ, ਕਿਉਂਕਿ ਲੱਗਦਾ ਵੀ ਬੱਚੇ ਇਸ ਤਰੀਕੇ ਨਾਲ ਡਰ ਦੇ ਮਾਹੌਲ ਦੇ ਪੁੱਠੇ ਕਦਮ ਚੁੱਕਦੇ ਨੇ।
ਹਾਂ ਬਿਲਕੁਲ ਬਿਲਕੁਲ ਨਹੀਂ, ਬੱਚਿਆਂ ਨੂੰ ਜੇ ਜਿਹੜਾ ਇਹ ਮਾਹੌਲ ਹੈ, ਜਿਵੇਂ ਯੂਰਪ 'ਚ ਹੈ, ਜਿਵੇਂ ਵਿਕਸਿਤ ਮੁਲਕਾਂ ਵਿੱਚ ਹੈਗਾ, ਉੱਥੇ ਮਾਹੌਲ ਠੀਕ ਹੈਗਾ, ਉਹ ਲੋਕੀ ਆਪਣਾ ਪਾਰਟਨਰ ਚੁਣਦੇ ਨੇ। ਤੇ ਔਰ ਇਸ ਗੱਲ ਦੀ ਕੀ ਗਰੰਟੀ, ਜੇ ਦੇਖਿਆ ਜਾਵੇ ਤਾਂ ਜਿੰਨੇ ਅਦਾਲਤਾਂ 'ਚ ਕੇਸ ਚੱਲਦੇ ਪਏ ਨੇ, ਉਹਨਾਂ 'ਚ ਮੈਜੋਰਟੀ ਕੇਸ ਅਜੇ ਵੀ ਜਿਹੜੇ ਹੈਗੇ ਆ ਉਹ ਜਿਹੜੇ ਮਾਪਿਆਂ ਦੁਆਰਾ ਲੱਭੇ ਹੋਏ ਰਿਸ਼ਤੇ ਹੈਗੇ ਆ, ਆਪਣੀ ਜਾਤ, ਆਪਣੇ ਗੋਤ, ਆਪਣੇ ਧਰਮ ਵਿੱਚ, ਤਾਂ ਉੱਥੇ ਵੀ ਕਿੰਨੀਆਂ ਦਿੱਕਤਾਂ ਆਉਂਦੀਆਂ। ਜੇ ਮਾਪੇ ਮਾਰ ਖਾ ਸਕਦੇ ਆ ਤਾਂ ਕਿਸੇ ਬੱਚੇ ਵੀ ਮਾਰ ਖਾ ਸਕਦੇ ਆ। ਇਹ ਨਜ਼ਰੀਆ ਅਪਣਾਉਣਾ ਚਾਹੀਦਾ ਬੱਚਿਆਂ ਬਾਰੇ, ਨਾ ਕਿ ਇੱਕ ਜਿਹੜਾ ਟਾਈਟ ਜੈਕਟ ਪ੍ਰੋਗਰਾਮ ਹੈਗਾ, ਇਹ ਕਹਿਣ ਬੱਝਵਾਂ, ਮਤਲਬ ਇੱਕ ਪੱਗ ਪੱਗ ਦੇ ਨਾਂ ਤੇ, ਪਿੰਡ ਦੇ ਨਾਂ ਤੇ, ਕਮਿਊਨਿਟੀ ਦੇ ਨਾਂ ਤੇ, ਵਿਰਸਾ ਵਿਰਾਸਤ ਦੇ ਨਾਂ ਤੇ ਜਿਹੜਾ ਦੱਬਿਸ਼ ਵਾਲਾ ਮਾਹੌਲ ਹੈਗਾ, ਮੈਂ ਮੈਨੂੰ ਬਿਲਕੁਲ ਮਨਜ਼ੂਰ ਨਹੀਂ ਹੈਗਾ।
ਸੋ ਜਿੱਦਾਂ ਕਿ ਵੱਖ-ਵੱਖ ਪਿੰਡਾਂ ਦੇ ਵਿੱਚ ਪੰਚਾਇਤਾਂ ਵੱਲੋਂ ਮਤੇ ਲੈ ਕੇ ਆ ਰਹੇ ਨੇ ਲਵ ਮੈਰਿਜ ਨੂੰ ਲੈ ਕੇ, ਤੇ ਡਾਕਟਰ ਧਰਮਵੀਰ ਗਾਂਧੀ ਹੁਣ ਹੱਕ ਦੇ ਵਿੱਚ ਨਜ਼ਰ ਆਏ ਨੇ ਮੁੰਡੇ ਕੁੜੀਆਂ ਨੂੰ ਲੈ ਕੇ। ਤੇ ਦੂਜੇ ਪਾਸੇ ਲੋਕ ਸਭਾ ਦਾ ਸੈਸ਼ਨ ਵੀ ਚੱਲ ਰਿਹਾ, ਹੁਣ ਵੇਖਣਾ ਹੋਵੇਗਾ ਡਾਕਟਰ ਧਰਮਵੀਰ ਗਾਂਧੀ ਕੀ ਇਹ ਮੁੱਦਾ ਲੋਕ ਸਭਾ ਦੇ ਵਿੱਚ ਚੁੱਕਣਗੇ ਜਾਂ ਪੰਚਾਇਤਾਂ ਨਾਲ ਗੱਲਬਾਤ ਕਰਨਗੇ, ਇਹ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।